ਕਿਉਂ ਮਾਰਿਆ ਸੀ ਆਪਣੀ ਨੂੰਹ ਨੂੰ ਤੁਸੀਂ?
ਕੀ ਕਾਰਨ ਸੀ ਮਾਰਨ?
ਮਾਈਕ ਥੱਲੇ ਰੱਖੋ ਥੋੜੇ।
ਬੋਲੋ ਕੁਛ, ਦੱਸੋ।
ਕੀ ਕਰਨੀ ਸੀ?
ਕੀ ਕਾਰਨ ਸੀ, ਕਿਉਂ ਮਾਰਿਆ ਸੀ?
ਨਹੀਂ, ਮਾਰਿਆ ਕਿਉਂ? ਉਸ ਦਿਨ ਤਾਂ ਤੁਸੀਂ ਕਹਿੰਦੇ ਵੀ ਅਸੀਂ ਲੁਟੇਰੇ। ਕੀ ਕਾਰਨ ਬਣਿਆ ਮਾਰਨ ਦਾ?
ਗਲਤੀ ਹੋ ਗਈ।
ਨਹੀਂ, ਗਲਤੀ ਕਿਉਂ ਹੋਈ? ਕੋਈ ਰੀਜ਼ਨ ਤੇ ਹੋਊਗਾ ਜੀ।
ਕੋਈ ਨਹੀਂ ਰੀਜ਼ਨ।
ਤੁਹਾਡੇ ਨਾਲ ਕੋਈ ਹੋਰ ਬੰਦਾ ਵੀ ਹੈਗਾ ਸੀ?
ਨਹੀਂ।
ਕਹਿੰਦੇ ਇੱਕ ਤੀਜਾ ਬੰਦਾ ਵੀ ਹੈਗਾ ਆ।
ਕੋਈ ਨਹੀਂ, ਮੈਂ ਕੱਲੀ ਹਾਂ।
ਤੇ ਤੂੰ ਉਦੋਂ ਦੇ ਉੱਡੜ ਪੈਂਦੀ ਸਾਡੇ ਪ੍ਰੈਸ ਵਾਲਿਆਂ ਨੂੰ ਵੀ ਤੁਸੀਂ ਮਾਰਿਆ, ਤੇ ਹੁਣ ਮੁੜ ਕੇ ਕਾੜਾ ਆਪਾ ਕੀਤਾ ਲਈ ਉਹ।
ਤਰਸ ਨਹੀਂ ਆਇਆ ਫਿਰ ਉਹਦੇ ਤੇ, ਕੁੜੀ ਤੇ?
ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ ਤੇ ਬੱਚਾ ਨਾ ਹੋਣ ਕਰਕੇ ਤੰਗ ਪਰੇਸ਼ਾਨ ਕਰਦੇ ਸੀ। ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮ ਔਸ਼ਰਾ ਹੋ ਕੇ ਸਲਾਹ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਹਿਰ 'ਚ ਧੱਕਾ ਮਾਰ ਕੇ ਸੁੱਟਤਾ ਸੀ, ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੌਕੇ ਬਰਾਮਦ ਹੋ ਗਈ ਸੀ, ਜਿਸ ਤੇ ਤਿੱਬੜ ਦੇ ਪਾਸ ਬਿਆਨ ਲਗਾਇਆ ਸੀਗਾ। ਉਹ ਤੇ ਉਸ ਦੀ ਨੂੰਹ ਅਮਰ ਕੌਰ ਦੀ ਲੁਟੇਰਿਆਂ ਨਾਲ ਝੜਪ ਹੋਈ ਸੀ, ਜਿਨ੍ਹਾਂ ਨੇ ਅਮਨਪ੍ਰੀਤ ਕੌਰ ਨੂੰ ਧੱਕਾ ਮਾਰ ਕੇ ਨਹਿਰ ਵਿੱਚ ਸੁੱਟ ਦਿੱਤਾ ਸੀ। ਸੋ ਪਾਣੀ ਡੂੰਘਾ ਹੋਣ ਕਰਕੇ ਜਿਹੜੀ ਅਮਨਪ੍ਰੀਤ ਕੌਰ ਡੁੱਬਣ ਕਰਕੇ ਡੁੱਬ ਗਈ ਸੀ, ਪਾਣੀ ਵੀ ਡੁੱਬ ਗਈ ਸੀ ਤੇ ਜਿਹੜੇ ਉਸ ਲੁਟੇਰੇ ਸੀਗੇ ਉਹ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ। ਟੈਕਨੀਕਲ ਤਫਤੀਸ਼ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ। ਇਹਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ ਤੇ ਬੱਚਾ ਨਾ ਹੋਣ ਕਰਕੇ ਤੰਗ ਪਰੇਸ਼ਾਨ ਕਰਦੇ ਸੀ। ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮ ਔਸ਼ਰਾ ਹੋ ਕੇ ਸਲਾਹ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਹਿਰ 'ਚ ਧੱਕਾ ਮਾਰ ਕੇ ਸੁੱਟਤਾ ਸੀ, ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੌਕੇ ਬਰਾਮਦ ਹੋ ਗਈ ਸੀ, ਜਿਸ ਤੇ ਮ੍ਰਿਤਕ ਅਮਨਪ੍ਰੀਤ ਕੌਰ ਦੀ ਲਾਸ਼ ਸੱਸ ਰੁਪਿੰਦਰ ਕੌਰ ਤੇ ਪਤੀ ਆਕਾਸ਼ਦੀਪ ਨੂੰ ਅਰੈਸਟ ਕਰ ਲਿਆ ਗਿਆ। ਫਰਦਰ ਜਿਹੜੀ ਹੈਗੀ ਅਸੀਂ ਅਰੈਸਟ ਪਾ ਕੇ ਇਹਨਾਂ ਦੀ ਫਰਦਰ ਤਫਤੀਸ਼ ਕਰ ਰਹੇ ਹਾਂ, ਰਿਮਾਂਡ ਲਵਾਂਗੇ ਇਹਨਾਂ ਦਾ। ਜੋ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜੇ ਕੋਈ ਹੋਰ ਕਿਸੇ ਦੇ ਵਿੱਚ ਸ਼ਮੂਲੀਅਤ ਸਾਹਮਣੇ ਆਈ ਤਾਂ ਉਹਨੂੰ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਕਿਉਂ ਮਾਰਿਆ ਤੁਸੀਂ? ਕਿਉਂ ਮਾਰਿਆ ਸੀ ਆਪਣੀ ਨੂੰਹ ਨੂੰ ਤੁਸੀਂ?
ਕੀ ਕਾਰਨ ਸੀ ਮਾਰਨ?
ਮਾਈਕ ਥੱਲੇ ਰੱਖੋ ਥੋੜੇ।
ਬੋਲੋ ਕੁਛ, ਦੱਸੋ।
ਕੀ ਕਰਨੀ ਸੀ?
ਕੀ ਕਾਰਨ ਸੀ, ਕਿਉਂ ਮਾਰਿਆ ਸੀ?
ਨਹੀਂ, ਮਾਰਿਆ ਕਿਉਂ? ਉਸ ਦਿਨ ਤਾਂ ਤੁਸੀਂ ਕਹਿੰਦੇ ਵੀ ਅਸੀਂ ਲੁਟੇਰੇ। ਕੀ ਕਾਰਨ ਬਣਿਆ ਮਾਰਨ ਦਾ?
ਗਲਤੀ ਹੋ ਗਈ।
ਨਹੀਂ, ਗਲਤੀ ਕਿਉਂ ਹੋਈ? ਕੋਈ ਰੀਜ਼ਨ ਤੇ ਹੋਊਗਾ ਜੀ।
ਕੋਈ ਨਹੀਂ ਰੀਜ਼ਨ।
ਤੁਹਾਡੇ ਨਾਲ ਕੋਈ ਹੋਰ ਬੰਦਾ ਵੀ ਹੈਗਾ ਸੀ?
ਨਹੀਂ।
ਕਹਿੰਦੇ ਇੱਕ ਤੀਜਾ ਬੰਦਾ ਵੀ ਹੈਗਾ ਆ।
ਕੋਈ ਨਹੀਂ, ਮੈਂ ਕੱਲੀ ਹਾਂ।
ਤੇ ਤੂੰ ਉਦੋਂ ਦੇ ਉੱਡੜ ਪੈਂਦੀ ਸਾਡੇ ਪ੍ਰੈਸ ਵਾਲਿਆਂ ਨੂੰ ਵੀ ਤੁਸੀਂ ਮਾਰਿਆ, ਤੇ ਹੁਣ ਮੁੜ ਕੇ ਕਾੜਾ ਆਪਾ ਕੀਤਾ ਲਈ ਉਹ।
ਤਰਸ ਨਹੀਂ ਆਇਆ ਫਿਰ ਉਹਦੇ ਤੇ, ਕੁੜੀ ਤੇ?
ਆਖਰ ਬੇਟੀ ਹੀ ਕਿਸੇ ਦੀ ਉਹ।
ਹੱਥ ਥੱਲੇ ਕਰ, ਥੱਲੇ।
ਵਜ੍ਹਾ ਕੀ, ਵਜ੍ਹਾ ਦੱਸੋ।
ਵਜ੍ਹਾ ਕੀ ਸੀ, ਕਿਉਂ ਮਾਰਿਆ?
ਸ਼ਰਮਾ ਹੀ ਲੋਕਾਂ ਥੱਲੇ ਕਰੋ ਥੋੜਾ ਜਿਹਾ।
ਨਹੀਂ, ਪੂਜਾ ਕਰਦੇ ਨਹੀਂ।